ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ETT 23 ਚੋਣ ਭਰਤੀ ਸੰਬੰਧੀ ਬਹੁਤ ਹੀ ਵਧੀਆ ਤੇ ਨਵੀਂ update ਲੈ ਕੇ। ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਅੱਜ ਦੀ ਤਰੀਕ ਵਿੱਚ ਜਿਹੜਾ ਆਫੀਸ਼ੀਅਲ ਲੈਟਰ ਹੈ ਡਿਪਾਰਟਮੈਂਟ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਸਭ ਤੋਂ ਪਹਿਲਾਂ ਤਾਂ ਸਾਰੇ ਹੀ 2364 ਸਿਲੈਕਟਡ ਕੈਂਡੀਡੇਟਸ ਨੂੰ ਬਹੁਤ ਬਹੁਤ ਮੁਬਾਰਕਾਂ। ਫਾਈਨਲੀ ਸਾਰੇ ਹੀ 2364 ਕੈਂਡੀਡੇਟਸ ਨੂੰ ਜਿਹੜੀ ਹੈ ਇੱਕ ਤਰੀਕੇ ਨਾਲ ਕਹਿ ਲਓ ਵੀ ਇੱਕ ਬਹੁਤ ਹੀ ਵਧੀਆ ਨਿਊਜ਼ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਤੇ ਹੁਣ ਤੁਹਾਨੂੰ ਜਿਹੜਾ 19 ਮਾਰਚ ਨੂੰ Offer Letter ਜਿਹੜੇ ਨੇ ਉਹ ਦਿੱਤੀ ਜਾ ਰਹੇ ਨੇ, ਨਿਯੁਕਤੀ ਪੱਤਰ। ਤੁਸੀਂ ਦੇਖ ਸਕਦੇ ਹੋ ਕਿਹੜੇ ਕਿਹੜੇ ਡਾਕੂਮੈਂਟਸ ਤੁਸੀਂ ਨਾਲ ਲੈ ਕੇ ਜਾਣੇ ਆ, ਉਹਦੇ 'ਤੇ ਵੀ ਆਪਾਂ ਗੱਲ ਕਰਾਂਗੇ। ਇਸੇ ਖੁਸ਼ੀ ਦੇ ਵਿੱਚ ਚੈਨਲ ਨੂੰ ਜ਼ਰੂਰ Subscribe ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਤਾਂ ਆਓ ਜੀ ਵਧਦੇ ਹਾਂ ਵੀਡੀਓ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ, ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਗੁਰੂ ਨਾਨਕ ਭਵਨ, ਨੇੜੇ ਡੀਸੀ ਦਫ਼ਤਰ, ਭਾਰਤ ਨਗਰ ਚੌਂਕ, ਲੁਧਿਆਣਾ ਵਿਖੇ 19 ਮਾਰਚ 2025 ਨੂੰ ਰਾਜ ਪੱਧਰੀ ਸਮਾਗਮ ਦੌਰਾਨ ਆਪਣੇ ਕਰ ਕਮਲਾਂ ਨਾਲ ਜਿਹੜੇ ਨੇ Offer Letter ਦਿੱਤੇ ਜਾਣੇ ਨੇ। ਤਰੀਕ ਤੁਸੀਂ ਇੱਥੇ ਦੇਖ ਸਕਦੇ ਹੋ 19 ਮਾਰਚ 2025, ਟਾਈਮਿੰਗ ਦੇਖ ਸਕਦੇ ਹੋ ਸਵੇਰੇ 8:30 ਵਜੇ। ਡਾਕੂਮੈਂਟਸ ਕਿਹੜੇ ਲੈ ਕੇ ਜਾਣੇ ਨੇ ਤੁਸੀਂ? ਆਈਡੀ ਪ੍ਰੂਫ, ਯਾਨੀ ਤੁਹਾਡੇ ਕੋਲ ਆਪਣਾ ਆਧਾਰ ਕਾਰਡ, ਵੋਟਰ ਕਾਰਡ, ਜਿਹੜਾ ਵੀ ਤੁਹਾਡਾ ਆਈਡੀ ਪ੍ਰੂਫ ਹੈ ਉਹ ਤੁਸੀਂ ਨਾਲ ਲੈ ਕੇ ਜਾਣਾ ਹੈ। ਪਲੱਸ ਤੁਸੀਂ ਰਜਿਸਟ੍ਰੇਸ਼ਨ ਪ੍ਰੂਫ ਜਿਹੜਾ ਲੈ ਕੇ ਜ਼ਰੂਰ ਪਹੁੰਚਣਾ ਹੈ। ਰਜਿਸਟ੍ਰੇਸ਼ਨ ਪ੍ਰੂਫ ਕਿਹੜਾ ਹੁੰਦਾ? ਜਦੋਂ ਤੁਸੀਂ ਔਨਲਾਈਨ ਅਪਲਾਈ ਕਰਿਆ ਸੀ 23 ਚੋਣ ਦਾ, ਉਸਦਾ ਜਿਹੜਾ ਪ੍ਰਿੰਟ ਹੁੰਦਾ ਹੈ ਉਹ ਪ੍ਰਿੰਟ ਤੁਸੀਂ ਨਾਲ ਲੈ ਕੇ ਜਾਇਓ। ਜੇਕਰ ਫੋਨ ਦੇ ਵਿੱਚ ਹੈ ਤਾਂ ਤੁਸੀਂ ਉਸਦਾ ਪ੍ਰਿੰਟ ਕਢਾ ਸਕਦੇ ਹੋ, ਸੈਲਫ ਅਟੈਸਟਡ ਕਰ ਲਿਓ, ਠੀਕ ਹੈ। ਨਾਲ ਜਿਹੜਾ ਆਪਣਾ ਲੈ ਕੇ ਜ਼ਰੂਰ ਜਾਣਾ ਹੈ 19 ਮਾਰਚ ਨੂੰ। ਤਾਂ ਬਹੁਤ ਹੀ ਵਧੀਆ ਗੁੱਡ ਨਿਊਜ਼ ਹੈ ਜੀ ਸਾਰੇ ਹੀ 23 ਚੋਣ ਸਿਲੈਕਟਡ ਕੈਂਡੀਡੇਟਸ ਨੂੰ। ਇਸੇ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ 5994 ਭਰਤੀ ਦੇ ਵੀ Offer Letter ਦੇਖਣ ਨੂੰ ਮਿਲਣੇ ਨੇ। ਬਾਕੀ ਕਿਹੜੇ ਕਿਹੜੇ ਕੈਂਡੀਡੇਟਸ ਇਸ ਦੇ ਵਿੱਚ ਜਾ ਰਹੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਜ਼ਰੂਰ ਮੈਂਸ਼ਨ ਕਰਕੇ ਜਾਇਓ। ਤੇ ਇਹਦੇ ਵਿੱਚ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਜਿਹੜੀ ਪੁਰਾਣੀਆਂ ਚੀਜ਼ਾਂ ਨੇ ਉਹ ਵੀ ਇਹਨਾਂ ਨੇ ਪਹਿਲਾਂ ਹੀ ਸਾਫ਼ ਤੌਰ 'ਤੇ ਕਲੀਅਰ ਕਰ ਦਿੱਤੀਆਂ ਗਈਆਂ ਨੇ, ਠੀਕ ਹੈ। ਜਿਵੇਂ ਤੁਸੀਂ ਦੇਖਦੇ ਹੋ, ਰੀਕਾਸਟ ਪ੍ਰੋਵੀਜ਼ਨਲ ਲਿਸਟ ਜਿਹੜੀ ਹੈ ਜਾਰੀ ਕੀਤੀ ਗਈ ਸੀ, ਉਸ ਤੋਂ ਬਾਅਦ ਹੀ ਜਿਹੜੇ ਯੋਗ ਉਮੀਦਵਾਰਾਂ ਨੇ ਜਿਹੜੇ ਆ ਸਟੇਸ਼ਨ ਚੋਣ ਕਰਵਾਈ ਗਈ ਸੀ, ਠੀਕ ਹੈ। ਬਾਰਡਰ ਏਰੀਏ ਦੀ ਭਰਤੀ ਹੈ, ਤੁਹਾਨੂੰ ਪਤਾ ਹੈ। ਤਾਂ ਉਹਨਾਂ ਸਾਰਿਆਂ ਨੂੰ 19 ਮਾਰਚ ਨੂੰ ਜਿਹੜੇ ਨੇ ਹੁਣ Offer Letter ਦਿੱਤੇ ਜਾ ਰਹੇ ਨੇ। ਤਾਂ ਬਹੁਤ ਬਹੁਤ ਮੁਬਾਰਕਾਂ ਸਾਰੇ ਹੀ ਕੈਂਡੀਡੇਟਸ ਨੂੰ। ਬਾਕੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ, Subscribe ਜ਼ਰੂਰ ਕਰ ਲਓ, telegram group ਨਾਲ ਜ਼ਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ update ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਬਾਕੀ ਜੇਕਰ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.